ਇੱਕ ਵਾਰ ਦੀ ਗੱਲ ਹੈ, ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਇੱਕ ਕਿਸਾਨ ਰਹਿੰਦਾ ਸੀ ਜਿਸ ਦਾ ਨਾਮ ਸੀ ਭੋਲਾ। ਭੋਲੇ ਕੋਲ ਇੱਕ ਨਿੱਕਾ ਜਿਹਾ ਘਰ ਸੀ ਤੇ ਇੱਕ ਨਿੱਕਾ ਜਿਹਾ ਖੇਤ ਸੀ। ਉਹਦੇ ਕੋਲ ਇੱਕ ਮੱਝ ਵੀ ਸੀ ਜੋ ਕਿ ਆਪਣੇ ਮਾਲਕ ਨੂੰ ਬਹੁਤ ਪਿਆਰ ਕਰਦੀ ਸੀ। ਭੋਲਾ ਇਸ ਮੱਝ ਦਾ ਦੁੱਧ ਵੇਚ ਕੇ ਆਪਣਾ ਗੁਜ਼ਾਰਾ ਕਰਦਾ ਸੀ ਤੇ ਮੱਝ ਉਸ ਦਾ ਖੇਤੀ ਕਰਨ 'ਚ ਵੀ ਕਾਫੀ ਸਹਾਇਤਾ ਕਰਦੀ ਸੀ। ਉਸਨੇ ਇਸ ਮੱਝ ਦਾ ਨਾਂ ਪਿਆਰ ਨਾਲ ਰਾਣੋ ਰੱਖਿਆ ਸੀ। ਦੋਵੇਂ ਆਪਣੀ ਜ਼ਿੰਦਗੀ ਤੋਂ ਬਹੁਤ ਖੁਸ਼ ਸਨ। ਇੱਕ ਦਿਨ ਅਚਾਨਕ ਭੋਲਾ ਇਹ ਸੰਸਾਰ ਛੱਡ ਕੇ ਚਲਿਆ ਜਾਂਦਾ ਹੈ। ਭੋਲੇ ਦੇ ਜਾਣ ਮਗਰੋਂ ਰਾਣੋ ਸੋਚਾਂ 'ਚ ਪੈ ਗਈ ਕਿ ਮੈਂ ਹੁਣ ਆਪਣੀ ਜ਼ਿੰਦਗੀ ਕਿਸ ਦੇ ਸਹਾਰੇ ਕੱਟੂੰਗੀ। ਰਾਣੋ ਆਪਣੇ ਮਾਲਕ ਦੀ ਮੌਤ ਤੋਂ ਬਹੁਤ ਦੁਖੀ ਹੋਈ। ਫਿਰ ਉਹ ਆਪਣੀ ਅੱਗੇ ਦੀ ਜ਼ਿੰਦਗੀ ਜੰਗਲ ਦੇ ਵਿੱਚ ਇਕੱਲਿਆਂ ਬਿਤਾਉਣ ਲਈ ਨਿਕਲ ਗਈ। ਰਾਣੋ ਨਿਰਭੈ ਹੋ ਕੇ ਪੂਰੇ ਜੰਗਲ ਦੇ ਵਿੱਚ ਇਕੱਲਿਆਂ ਹੀ ਘੁੰਮਦੀ ਰਹੀ ਤੇ ਰਾਸਤੇ ਦੇ ਵਿੱਚ ਹਰਿਆ ਭਰਿਆ ਘਾਹ ਵੀ ਖਾਧਾ। ਕਾਫੀ ਦੂਰ ਚਲਦਿਆਂ ਚਲਦਿਆਂ ਹਨੇਰਾ ਪੈਣ ਲੱਗਿਆ। ਫਿਰ ਉਸਨੇ ਸੋਚਿਆ ਕਿ ਉਸ ਨੂੰ ਆਰਾਮ ਕਰਨ ਲਈ ਕੋਈ ਥਾਂ ਲੱਭਣੀ ਚਾਹੀਦੀ ਹੈ।
ਇਹ ਗੁਫਾ ਤਾਂ ਤਲਾਬ ਦੇ ਬਹੁਤ ਨੇੜੇ ਆ। ਇਹ ਜਗ੍ਹਾ ਤਾਂ ਬਹੁਤ ਵੱਡੀ ਆ ਤੇ ਮੇਰੇ ਆਰਾਮ ਕਰਨ ਲਈ ਤੇ ਬਹੁਤ ਚੰਗੀ ਆ। ਹੁਣ ਮੈਂ ਇੱਥੇ ਹੀ ਰਵਾਂਗੀ ਤੇ ਆਪਣੀ ਬਾਕੀ ਦੀ ਜ਼ਿੰਦਗੀ ਇੱਥੇ ਹੀ ਬਤੀਤ ਕਰਾਂਗੀ। ਇਹ ਜੰਗਲ ਹੁਣ ਮੇਰਾ ਘਰ ਹੈ।
ਰਾਣੋ ਉੱਥੇ ਹੀ ਗੁਫਾ 'ਚ ਰਹਿਣ ਲੱਗੀ। ਭੁੱਖ ਪਿਆਸ ਲੱਗਣ ਤੇ ਗੁਫਾ ਦੇ ਨੇੜੇ ਜਿਹੜਾ ਤਲਾਬ ਸੀ ਉੱਥੇ ਹੀ ਪਾਣੀ ਪੀਂਦੀ ਤੇ ਹਰੇ ਭਰੇ ਜੰਗਲ ਦੇ ਵਿੱਚ ਤਾਜ਼ਾ ਘਾਹ ਚਰਦੀ। ਰਾਤ ਪੈ ਜਾਣ ਤੇ ਵਾਪਸ ਉਸੇ ਗੁਫਾ 'ਚ ਆ ਕੇ ਸੌਂ ਜਾਂਦੀ। ਕਈ ਦਿਨ ਬੀਤ ਗਏ। ਰਾਣੋ ਨੂੰ ਆਪਣਾ ਇਹ ਜੀਵਨ ਬਹੁਤ ਪਸੰਦ ਆਉਣ ਲੱਗਿਆ। ਰਾਣੋ ਬੜੀ ਹੀ ਮਾਸੂਮ ਸੀ। ਉਹ ਜੰਗਲ ਦੇ ਵਿੱਚ ਖੁਸ਼ ਤਾਂ ਸੀ, ਪਰ ਉਹ ਇਹ ਨਹੀਂ ਜਾਣਦੀ ਸੀ ਕਿ ਇਹ ਜੰਗਲ ਉਸ ਤੋਂ ਇਲਾਵਾ ਹੋਰ ਬਹੁਤ ਖੁੰਖਾਰ ਜਾਨਵਰਾਂ ਦਾ ਘਰ ਹੈ। ਜੰਗਲ ਦੇ ਵਿੱਚ ਕੋਈ ਸੀ ਜਿਹੜਾ ਕਿ ਉਸ ਤੇ ਨਜ਼ਰ ਰੱਖ ਰਿਹਾ ਸੀ। ਉਹ ਸੀ ਲੁੰਬਾ, ਇੱਕ ਲੋਂਬੜੀ। ਰਾਣੋ ਜਿੱਥੇ-ਜਿੱਥੇ ਟਹਿਲਣ ਜਾਂਦੀ, ਲੁੰਬਾ ਅੱਖ ਬਚਾ ਕੇ ਉਸ ਦੇ ਮਗਰ-ਮਗਰ ਰਹਿੰਦਾ। ਰਾਣੋ ਆਪਣੇ ਆਪ 'ਚ ਇੰਨਾ ਮਗਨ ਰਹਿੰਦੀ ਸੀ ਕਿ ਉਸ ਨੂੰ ਲੁੰਬੇ ਦੀ ਮੌਜੂਦਗੀ ਦਾ ਅਹਿਸਾਸ ਹੀ ਨਹੀਂ ਹੋਇਆ।
ਐ ਇਹ ਮੱਝ ਤਾਂ ਬੜੀ ਬਹਾਦਰ ਹੈ ਭਾਈ, ਕੱਲੀ ਉਹ ਪੂਰੇ ਜੰਗਲ 'ਚ ਘੁੰਮੀ ਜਾਂਦੀ ਹੈ। ਖੈਰ, ਜਾਂ ਤਾਂ ਇਹ ਬਹੁਤ ਬਹਾਦਰ ਹੈ ਜਾਂ ਇਹ ਹੈਗੀ ਮੂਰਖ, ਇਹਨੂੰ ਪਤਾ ਨਹੀਂ ਕਿਹਦੀ ਗੁਫਾ 'ਚ ਰਹੀ ਜਾਂਦੀ ਹੈ ਇਹ। ਚਲੋ ਮਾੜਾ ਮੋਟਾ ਸਵਾਦ ਹੀ ਕੁੱਟ ਲੈਨੇ ਐ। ਨਮਸਤੇ ਆਂਟੀ, ਪਹਿਲਾਂ ਤੁਹਾਨੂੰ ਦੇਖਿਆ ਨਹੀਂ ਕਦੀ ਇੱਥੇ, ਨਵੇਂ ਹੋ?
ਮੈਂ ਰੋਜ਼ ਇੱਥੇ ਘਾਹ ਚਰਨ ਆਉਂਦੀ ਆ, ਦੇਖਿਆ ਤਾਂ ਮੈਨੂੰ ਤੂੰ ਪਹਿਲੀ ਵਾਰ ਇੱਥੇ।
ਓ ਤੁਸੀਂ ਤਾਂ ਖੇਰੀ ਪਏ। ਉਹ ਮੈਂ ਤਾਂ ਹੀ ਜੰਪੜ ਉਰੇ ਰਹੀ
ਮੈਂ ਤੇਰੇ ਜੰਮੇ ਪਲੇ ਦਾ ਕੀ ਲੈਣਾ, ਤੂੰ ਕੰਮ ਕਰ ਆਪਣਾ, ਕੁੱਤੇ ਦੀ ਲੁੰਡਰ।
ਆਂਟੀ, ਮੇਰੇ ਨਾਲ ਮਾੜੀ ਜਿਹੀ ਤਮੀਜ਼ ਨਾਲ ਪੇਸ਼ ਆ, ਕਿਉਂਕਿ ਮੈਂ ਇੱਥੇ ਦੇ ਪ੍ਰਧਾਨ ਦਾ ਭਤੀਜਾ ਹੈ। ਜਿੱਥੇ ਤੂੰ ਰਹੀ ਜਾਨੀ ਹੈ ਗੁਫਾ 'ਚ, ਉਹ ਸ਼ਾਮਲਾਟ ਨਹੀਂ ਹੈ, ਉਹ ਮੇਰੇ ਤਾਏ ਦੀ ਗੁਫਾ ਹੈ। ਨਾ ਤਾਂ ਤੇਰੇ ਕੋਲ ਪਰਮਿਸ਼ਨ ਹੈ ਉੱਥੇ ਰਹਿਣ ਦੀ। ਸਾਹਬ ਹੋਣਾ ਨਾਲ ਜ਼ਬਾਨ ਨੂੰ ਘੁੱਟ ਕੇ ਗੱਲ ਕਰ ਮਾੜੀ ਜੀ।
ਠੀਕ ਆ ਬੁੱਗੇ, ਮੈਂ ਉਰੇ ਨਵੀਂ ਆ, ਮੈਂ ਮੰਨਦੀ ਆ, ਪਰ ਕੁਦਰਤ ਦਾ ਅਸੂਲ ਇਹ ਕਹਿੰਦਾ ਕਿ ਬੜਿਆਂ ਨਾਲ ਹਮੇਸ਼ਾ ਤਮੀਜ਼ ਨਾਲ ਗੱਲ ਕਰਨੀ ਚਾਹੀਦੀ ਹੈ, ਜਿਹੜੀ ਵੀ ਤੂੰ ਭੁੱਲੀ ਬੈਠਾ। ਚੱਲ ਆਏਂ ਕਰ, ਤੂੰ ਪੁੱਤ ਬਣ ਕੇ ਹੁਣ ਤਾਏ ਨੂੰ ਬੁਲਾ ਕੇ ਲਿਆ, ਬੈਠ ਕੇ ਗੱਲ ਕਰਾਂਗੇ, ਉਦੋਂ ਹੀ ਹੋਊਗਾ ਫੈਸਲਾ।
ਓ ਅੱਛਾ, ਬੀਬੀ ਜ਼ਿਆਦਾ ਬੋਲ ਗਈ, ਬਦਲਾ ਤਾਂ ਮੈਂ ਲੈ ਕੇ ਹਟੂੰਗਾ।
ਰਾਣੋ ਸਮਝ ਗਈ ਸੀ ਕਿ ਉਸ ਤੇ ਖਤਰਾ ਹੈ, ਉਸ ਨੂੰ ਸਾਵਧਾਨ ਹੋ ਕੇ ਚੱਲਣਾ ਚਾਹੀਦਾ ਹੈ।
ਉਸ ਚਲਾਕ ਲੂੰਬੜ ਨੂੰ ਪਤਾ ਹੈ ਕਿ ਮੈਂ ਕਿੱਥੇ ਰਹਿਣੀ ਹੈ, ਹੁਣ ਮੈਨੂੰ ਸਾਵਧਾਨ ਹੋ ਕੇ ਰਹਿਣਾ ਚਾਹੀਦਾ ਹੈ। ਇਸ ਤੋਂ ਪਹਿਲਾਂ ਤਾਂ ਮੈਂ ਸੋਚਿਆ ਹੀ ਕਦੇ ਨਹੀਂ ਸੀ। ਜੇਕਰ ਇਸ ਗੁਫਾ ਦਾ ਅਸਲ ਮਾਲਕ ਆ ਗਿਆ, ਫੇਰ ਮੈਂ ਕੀ ਕਰਾਂਗੀ? ਮੈਨੂੰ ਕੁਝ ਸੋਚਣਾ ਚਾਹੀਦਾ ਹੈ।
ਉਸ ਰਾਤ ਚੰਨ ਆਪਣੀ ਚਮਕ ਸਾਰੇ ਆਸਮਾਨ ਤੇ ਬਿਖੇਰ ਰਿਹਾ ਸੀ। ਰਾਣੋ ਆਪਣੀ ਗੁਫਾ ਦੇ ਵਿੱਚ ਸੋ ਰਹੀ ਸੀ ਕਿ ਅਚਾਨਕ ਹੀ ਉਸ ਨੂੰ ਕੁਝ ਆਵਾਜ਼ਾਂ ਸੁਣਾਈ ਦਿੱਤੀਆਂ। ਇੱਕ ਛੋਟੀ ਜਿਹੀ ਜਗ੍ਹਾ ਤੋਂ ਉਸਨੇ ਬਾਹਰ ਝਾਕ ਕੇ ਦੇਖਿਆ ਤਾਂ ਪਰਛਾਈ ਦੇ ਵਿੱਚ ਇੱਕ ਆਦਮਖੋਰ ਨਜ਼ਰ ਆਇਆ, ਜਿਹੜਾ ਸੀ ਗੁਫਾ ਦਾ ਅਸਲ ਮਾਲਕ, ਇੱਕ ਬਾਘ।
ਹਾਏ ਮਰ ਗਈ, ਇਹ ਗੁਫਾ ਤਾਂ ਬਾਘ ਦੀ ਹੈ, ਇਹ ਤਾਂ ਮੈਨੂੰ ਕੱਚਾ ਹੀ ਚੱਬ ਜਾਊ। ਹੁਣ ਮੈਂ ਕੀ ਕਰਾਂ?
ਜਿਵੇਂ ਜਿਵੇਂ ਬਾਘ ਗੁਫਾ ਦੇ ਨੇੜੇ ਆਂਦਾ ਗਿਆ, ਰਾਣੋ ਥਰ-ਥਰ ਕੰਬਣ ਲੱਗੀ।
ਹਾਏ ਰੱਬਾ ਬਚਾ ਲੈ, ਇਸ ਗੁਫਾ ਚ ਆ ਕੇ ਮੈਂ ਤਾਂ ਫਾਹਾ ਹੀ ਲੈ ਲਿਆ। ਬਾਘ ਤਾਂ ਮੈਨੂੰ ਜਨਮਾਂ ਜਨਮਾਂ ਦਾ ਭੁੱਖਾ ਲੱਗਦਾ ਹੈ। ਫਾਇਦੇ ਵਾਲੀ ਗੱਲ ਇਹ ਹੈ ਕਿ ਬਾਘ ਮੈਨੂੰ ਦੇਖ ਨਹੀਂ ਸਕਦਾ, ਕਿਉਂਕਿ ਗੁਫਾ 'ਚ ਹਨੇਰਾ। ਜਾਨ ਬਚਾਉਣ ਲਈ ਚਲਾਕੀ ਖੇਡਣੀ ਪੈਣੀ ਹੈ।
ਰਾਣੋ ਨੇ ਬਾਘ ਨੂੰ ਡਰਾਉਣ ਵਾਸਤੇ ਗੁਫਾ ਦੇ ਅੰਦਰੋਂ ਇੱਕ ਸ਼ਿਕਾਰੀ ਦੀ ਆਵਾਜ਼ ਕੱਢਣੀ ਸ਼ੁਰੂ ਕੀਤੀ। ਇਸ ਗੁਫਾ ਦੇ ਬਾਹਰ ਇੱਕ ਬਾਘ ਆਏਗਾ, ਅਸੀਂ ਉਸ ਦਾ ਸ਼ਿਕਾਰ ਕਰਨਾ ਹੈ ਤੇ ਉਸ ਨੂੰ ਮਾਰ ਕੇ ਆਪਣੇ ਨਾਲ ਲੈ ਕੇ ਜਾਣਾ ਹੈ। ਹੌਲੀ ਬੋਲ, ਉਹਨੂੰ ਸੁਣ ਜਾਏਗਾ। ਜੇ ਉਹ ਸੁਣ ਗਿਆ ਤਾਂ ਇੱਥੇ ਆਊਗਾ ਨਹੀਂ ਉਹ। ਤੇ ਹੁਣ ਬਾਘ ਦੀ ਵਾਰੀ ਹੈ ਥਰ-ਥਰ ਕੰਬਣ ਦੀ।
ਕੀ ਮੇਰੀ ਗੁਫਾ ਦੇ ਵਿੱਚ ਸ਼ਿਕਾਰੀ ਵੜ ਗਏ?
ਮੈਂ ਸੁਣਿਆ ਇਸ ਬਾਘ ਦੀ ਖੱਲ ਬੜੀ ਚਮਕੀਲੀ ਹੈ, ਆਪਾਂ ਇਹਦੀ ਖੱਲ ਵੀ ਦੇਣਾਂਗੇ ਤੇ ਬਣਾਵਾਂਗੇ ਆਪਣੇ ਲਈ ਘੈਂਟ ਜਿਹਾ ਸਵੈਟਰ।
ਮੇਰੀ ਖੱਲ ਲਾਉਂਗੇ ਤੇ ਮੈਂ ਤਾਂ ਨੰਗਾ ਹੀ ਰਹਿ ਜਾਊਂ।
ਬਿਨਾਂ ਸੋਚੇ ਸਮਝੇ ਰਾਣੋ ਦੀ ਇਹ ਚਾਲ ਕੰਮ ਕਰ ਗਈ। ਬਾਘ ਉੱਥੋਂ ਮਿੰਟੋ ਮਿੰਟੀ ਰਫੂ ਚੱਕਰ ਹੋ ਗਿਆ। ਉਧਰ ਰਾਣੋ ਨੇ ਸੁੱਖ ਦਾ ਸਾਹ ਲਿਆ, ਉਧਰ ਲੁੰਬਾ ਆਪਣੀ ਮਸਤੀ 'ਚ ਸੀ।
ਕਿਹਨੂੰ ਯਾਦ ਕਰ ਕਰ ਹੱਸਦੀ, ਚੁੰਨੀ ਚ ਲੁਕਾ ਕੇ ਸੂਹੇ ਫੁੱਲ ਤੂੰ। ਆਏ ਮਰ ਗਿਆ।
ਉਹ ਕਾਕਾ ਧਿਆਨ ਨਾਲ, ਕਿੱਧਰ ਨੂੰ ਬੂਥੀ ਚੱਕੀ, ਮੈਨੂੰ ਤਾਂ ਡਰਾ ਹੀ ਦਿੱਤਾ ਤੂੰ।
ਓਹ ਮਾਲਕੋ, ਮੈਂ ਡਰਾਤਾ ਤੁਹਾਨੂੰ? ਤੁਸੀਂ ਤਾਂ ਸ਼ਿਕਾਰੀ ਹੋ, ਦੁਨੀਆ ਡਰਦੀ ਥੋਤੋਂ।
ਗੱਲ ਤਾਂ ਠੀਕ ਹੈ ਤੇਰੀ ਲੁੰਬਿਆ, ਅੱਜ ਕੱਲ ਯਾਰ ਸਾਨੂੰ ਵੀ ਵਕਤ ਪੈ ਗਿਆ।
ਕੀ ਹੋ ਗਿਆ?
ਤੈਂ ਉਹ ਡਾਇਲੋਗ ਨਹੀਂ ਸੁਣਿਆ, ਹਰ ਬਾਪ ਕਾ ਇੱਕ ਬਾਪ ਹੋਤਾ ਹੈ?
ਆਹੋ, ਜਿਸੇ ਹਮ ਦਾਦਾ ਕਹਤੇ ਹੈ।
ਯਾਰ ਦਾਦੇ ਦਾ ਤਾਂ ਪਤਾ ਨਹੀਂ, ਪਰ ਦੋ ਸ਼ਿਕਾਰੀ ਜੰਗਲ 'ਚ ਵੜ ਗਏ ਨੇ ਤੇ ਮੈਨੂੰ ਸ਼ਰੇਆਮ ਮਾਰਨ ਦੀ ਧਮਕੀ ਦੇ ਰਹੇ ਨੇ। ਇੱਕ ਤਾਂ ਮੇਰੀ ਖੱਲ ਲਾਹੁਣ ਨੂੰ ਵੀ ਫਿਰਦਾ ਹੈ।
ਉਹ ਮਹਾਰਾਜ, ਤੁਹਾਡੀ ਖੱਲ ਲਾਹੁਣ ਨੂੰ ਫਿਰਦਾ ਹੈ, ਇਹਦਾ ਮਤਲਬ ਤੁਹਾਨੂੰ ਨੰਗਾ ਕਰਨ ਨੂੰ ਘੁੰਮਦੇ ਆ ਇਹ। ਇਹ ਤਾਂ ਬੜੇ ਗੰਦੇ ਸ਼ਿਕਾਰੀ ਆ ਜੀ। ਰਿਹਾਇਸ਼ ਕਿੱਥੇ ਇਹਨਾਂ ਦੀ?
ਮੇਰੀ ਗੁਫਾ 'ਚ। ਦਿਮਾਗ ਠੀਕ ਹੈ ਤੇਰਾ?
ਉਹ ਦਿਮਾਗ ਤਾਂ ਠੀਕ ਹੈ ਮਾਲਕੋ। ਕਿਹੜੇ ਸ਼ਿਕਾਰੀ? ਉੱਥੇ ਤਾਂ ਮੱਝ ਰਹਿੰਦੀ ਹੈ।
ਲੈ ਤੈਨੂੰ ਮੈਂ ਇੰਨਾ ਬੇਵਕੂਫ ਲੱਗਦਾ ਕਿ ਮੈਂ ਮੱਝ ਤੋਂ ਡਰ ਜਾਵਾਂਗਾ?
ਲੈ ਤੁਸੀਂ ਅੱਖੀਂ ਦੇਖੀਆਂ ਸ਼ਿਕਾਰੀ?
ਨਹੀਂ ਯਾਰ, ਮੈਂ ਗੁਫਾ ਦੇ ਬਾਹਰ ਖੜਾ ਸੀ, ਮੈਨੂੰ ਅੰਦਰੋਂ ਆਵਾਜ਼ਾਂ ਆ ਰਹੀਆਂ ਸੀ। ਦੋ ਸ਼ਿਕਾਰੀ ਆਪਸ 'ਚ ਗੱਲ ਕਰ ਰਹੇ ਸੀ ਤੇ ਮੈਨੂੰ ਮਾਰਨ ਦੀ ਪਲੈਨਿੰਗ ਕਰ ਰਹੇ ਸੀ। ਉਦੋਂ ਪਹਿਲਾਂ ਮੇਰੇ ਤੇ ਹਮਲਾ ਕਰਦੇ, ਮੈਂ ਨੱਠ ਆਇਆ ਉੱਥੋਂ।
ਲੈ ਫਿਰ ਮਹਾਰਾਜ, ਮੱਝ ਤੁਹਾਡੇ ਨਾਲ ਕਲੋਲ ਕਰ ਗਈ। ਮੈਂ ਉਹਨੂੰ ਉਦੋਂ ਤੋਂ ਦੇਖ ਰਿਹਾ ਜਦ ਦੀ ਉਹ ਗੁਫਾ 'ਚ ਰਹਿ ਰਹੀ ਹੈ। ਤੁਸੀਂ ਐਂ ਕਰੋ, ਮੇਰੇ ਨਾਲ ਚੱਲੋ, ਇਕੱਠੇ ਚੱਲਦੇ ਆ, ਗੁਫਾ 'ਚ ਵੜਦੇ ਆ, ਧੌਣ ਤੋਂ ਫੜ ਕੇ ਬਾਹਰ ਕੱਢ ਕੇ ਮਾਰਦੇ ਆ ਜਿਹੜਾ ਵੀ ਹੈਗਾ ਅੰਦਰ। ਉਹ ਮੈਨੂੰ ਪਤਾ ਮਹਾਰਾਜ, ਮੱਝ ਹੈ ਉਹ ਇੱਕ ਨੰਬਰ ਦੀ ਕਪੱਤੀ ਹੈ ਨਾਲੇ।
ਚੱਲ ਫਿਰ ਅੱਜ ਦੇਖ ਹੀ ਲੈਨੇ ਆ।
ਹਾਂ, ਮਿੱਤਰਾਂ ਚ ਖੜ ਕੇ ਭਾਈ ਜਰਾ ਸੁਣ ਕੇ ਜਾਈਂ ਦਿਲਦਾਰਾ,
ਲੁੰਬਾ ਬੜਾ ਖੁਸ਼ ਹੋਇਆ। ਉਹਦੇ ਦੋ ਕੰਮ ਇੱਕ ਵਾਰ 'ਚ ਹੋ ਗਏ, ਇੱਕ ਤਾਂ ਬਾਘ ਦਾ ਭਰੋਸਾ ਜਿੱਤਣਾ ਤੇ ਦੂਜਾ ਮੱਝ ਤੋਂ ਬਦਲਾ ਲੈਣਾ।
ਜਰਾ ਸੁਣ ਕੇ ਜਾਈਂ ਜਰਾ ਸੁਣ ਕੇ ਜਾਈਂ ਦਿਲਦਾਰਾ, ਤੇਰੇ ਘਰ ਆਇਆ ਮੈਂ ਘੋੜੇ ਤੇ, ਹਾਂ ਸੱਜਣ ਜੀ ਘਰ ਆਏ, ਨਾਲ ਬਾਗ ਜੀ ਆਏ।
ਰਾਣੋ ਨੇ ਲੁੰਬੇ ਦੀ ਗਾਉਣ ਦੀ ਆਵਾਜ਼ ਸੁਣੀ ਤੇ ਉਹਨੂੰ ਪਤਾ ਲੱਗ ਗਿਆ ਸੀ ਕਿ ਲੁੰਬਾ ਕੋਈ ਚਲਾਕੀ ਕਰ ਰਿਹਾ ਹੈ। ਆਓ ਆਓ ਲੁੰਬਿਆ, ਬਾਘ ਨੂੰ ਲਿਆਇਆ, ਸ਼ਾਬਾਸ਼, ਤੇਰਾ ਇਨਾਮ ਸਾਡੇ ਕੋਲੇ ਤਿਆਰ ਹੈ।
ਕਿਆ ਦਗਾਬਾਜ਼ ਲੂੰਬੜ!
ਤੇਰਾ ਇਨਾਮ ਬਾਘ ਨੂੰ ਸਾਡੇ ਹਵਾਲੇ ਕਰਨ ਤੋਂ ਤੁਰੰਤ ਬਾਅਦ ਮਿਲ ਜਾਏਗਾ।
ਲਾਲਚੀ ਲੂੰਬੜ, ਤੂੰ ਧੋਖੇਬਾਜ਼ ਹੈ, ਮੈਨੂੰ ਪਤਾ ਸੀ।
ਉਹ ਨਹੀਂ, ਉਹ ਨਹੀਂ ਨਹੀਂ, ਮੱਝ ਝੂਠੀ ਆ, ਮੈਂ ਨਹੀਂ।
ਲਿਆ ਲੁੰਬਿਆ ਲਿਆ, ਛੇਤੀ ਇਹਨੂੰ ਅੰਦਰ ਲੈ ਕੇ ਆ।
ਨਹੀਂ ਲੁੰਬੇ, ਤੇਤੋਂ ਮੈਂ ਬਦਲਾ ਲੈ ਕੇ ਹਟੂੰਗਾ।
ਨਹੀਂ।
ਸ਼ਾਬਾਸ਼ ਰਾਣੋ, ਗੱਲ ਬਣ ਗਈ। ਬੜਾ ਆਪਣੇ ਆਪ ਨੂੰ ਚਲਾਕ ਬਣਦਾ ਸੀ ਇਹ ਲੋਂਬੜ, ਹੁਣ ਇਹ ਚੜ੍ਹ ਗਿਆ ਬਾਘ ਦੇ ਅੜਿੱਕੇ। ਅੱਜ ਮੈਂ ਇਸ ਤੋਂ ਇਹ ਸਬਕ ਸਿੱਖਿਆ ਹੈ ਕਿ ਹਮੇਸ਼ਾ ਸਬਰ ਨਾਲ ਕੰਮ ਲੈਣਾ ਚਾਹੀਦਾ ਹੈ।